ਅੱਜ ਫੇਰ ਸਰਕਾਰਾਂ ਨੇ, ਕੋਰਟਾਂ ਨੇ, ਅਦਾਲਤਾਂ ਨੇ ਸਿੱਖ ਕੌਮ ਨੂੰ ਹੋਰ ਚੀਸ ਦਿੱਤੀ ਹੈ। ਜੋ ਇਨਸਾਨ ਬਲਾਤਕਾਰ 'ਚ ਸਜ਼ਾ ਯਾਫ਼ਤਾ, ਕਤਲ 'ਚ ਸਜ਼ਾ ਯਾਫ਼ਤਾ, ਜੋ ਬੇਅਦਬੀ ਦੇ ਟਰਾਇਲਾਂ 'ਚ ਚੱਲ ਰਿਹਾ ਸੌਦਾ ਸਾਧ, ਉਸ ਨੂੰ ਇੱਕ ਵਾਰ ਫੇਰ ਪਰੋਲ ਦੇ ਦਿੱਤੀ, ਜਿਸ ਤੋਂ ਸਿੱਧ ਹੁੰਦਾ ਹੈ ਕਿ ਸਰਕਾਰਾਂ ਸਿੱਖ ਵਿਰੋਧੀ ਹੋਣ ਦੇ ਨਾਂ ਤੇ ਵੋਟ ਬੈਂਕ ਦੀ ਰਾਜਨੀਤੀ ਕਰਕੇ ਸਿੱਖਾਂ ਦੇ ਵਿਰੋਧੀਆਂ ਨੂੰ ਜਿੱਥੇ ਪਰੋਲਾਂ ਦਿੰਦੇ ਆ ਤੇ ਨਾਲ ਸਾਡੇ ਬੰਦੀ ਸਿੰਘ ਜਿਨ੍ਹਾਂ ਦੀ ਫਾਈਲ ਦੇ ਵਿੱਚ ਲਿਖਿਆ ਕਿ ਸਜ਼ਾ ਨਿਲ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਛੱਡਿਆ ਜਾ ਰਿਹਾ, ਰਿਹਾ ਕੀਤਾ ਜਾ ਰਿਹਾ। ਸਾਰੀਆਂ ਸਜ਼ਾਵਾਂ ਵੀ ਭੁਗਤ ਚੁੱਕੇ ਆ, ਪਰ ਸੂਬਾ ਸੈਂਟਰ ਸਰਕਾਰ ਹੋਵੇ, ਚਾਹੇ ਭਾਜਪਾ ਦੀ, ਚਾਹੇ ਸੂਬਾ ਸਰਕਾਰ। ਅੱਜ ਮੈਂ ਵੇਖ ਰਿਹਾ ਸੀ ਆਮ ਆਦਮੀ ਦੇ ਬੁਲਾਰੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਜਦੋਂ ਇਸ ਮਸਲੇ ਤੇ ਪੁੱਛਿਆ ਕਿ ਰਾਮ ਰਹੀਮ ਨੂੰ ਪਰੋਲ ਮਿਲ ਗਈ ਤਾਂ ਉਹ ਗੱਲ ਹੀ ਟਾਲ ਗਿਆ। ਬੋਲੇ ਕਿਵੇਂ ਭਾਈ? ਆਹ ਦੇਖੋ, 2025 ਦੇ ਵਿੱਚ ਚੌਥੇ ਮਹੀਨੇ ਦੇ ਵਿੱਚ ਇਹਨਾਂ ਨੇ ਤਾਂ ਸਹਿਮਤੀ ਜਤਾਈ ਹੈ। ਪੰਜਾਬ ਸਰਕਾਰ ਵੱਲੋਂ ਸੁਣਵਾਈ ਦੌਰਾਨ ਸੌਦਾ ਸਾਧ ਦੇ ਵਕੀਲ ਨਾਲ ਸਾਂਝੇ ਤੌਰ ਤੇ ਸੁਪਰੀਮ ਕੋਰਟ ਦੇ ਅਗਲੇ ਹੁਕਮਾਂ ਤੱਕ ਹੇਠਲੀ ਅਦਾਲਤ ਚੰਡੀਗੜ੍ਹ ਵਿਖੇ ਸੌਦਾ ਸਾਧ ਵਿਰੁੱਧ ਚੱਲ ਰਹੇ ਕੇਸਾਂ ਵਿੱਚ ਕੋਈ ਕਾਰਵਾਈ ਨਾ ਕਰਨ ਬਾਰੇ ਸਹਿਮਤੀ ਪ੍ਰਗਟਾਈ, ਜਿਸ ਨਾਲ ਹੇਠਲੀ ਅਦਾਲਤ ਜ਼ਿਲ੍ਹਾ ਕਚਹਿਰੀ ਚੰਡੀਗੜ੍ਹ ਵਿਖੇ ਚੱਲ ਰਹੇ ਤਿੰਨੇ ਕੇਸਾਂ ਤੇ ਕਾਰਵਾਈ ਤੇ ਰੋਕ ਹੈ। ਤਿੰਨੇ ਕੇਸਾਂ ਤੇ ਰੋਕ ਲੱਗ ਗਈ ਬਰਗਾੜੀ ਵਾਲਿਆਂ ਤੇ। ਇਹ ਪੰਜਾਬ ਸਰਕਾਰ ਦਾ ਪੱਖ ਹੈ ਜਿਹੜੀ ਆਮ ਆਦਮੀ, ਜਿਨ੍ਹਾਂ ਨੇ ਸਿਆਸਤ ਕਰਕੇ, ਜਿਹੜੇ ਸਿਆਸਤ ਕਰਕੇ ਆਏ ਸੀਗੇ ਕਿ ਅਸੀਂ ਬੇਅਦਬੀ ਤੇ ਇਨਸਾਫ ਦੇਵਾਂਗੇ। ਇਹ ਸਾਰਾ ਆਰਡਰ ਨੰਬਰ ਸਾਰਾ ਕੁਝ ਇਹਦੇ ਵਿੱਚ ਹੈ, ਸਾਰਾ ਆਰਡਰ ਨੰਬਰ ਸਾਰਾ ਕੁਝ ਜੋ ਸਿਆਸਤ ਕਰਕੇ ਆਏ ਸੀ ਤੇ ਅਸੀਂ ਬੇਅਦਬੀ ਤੇ ਇਨਸਾਫ ਦੇਵਾਂਗੇ, ਸੌਦਾ ਸਾਧ ਨਾਲ ਸਾਂਝ ਕਰਕੇ, ਤਾਂਹੀਓ ਸਰਕਾਰਾਂ ਸਿੱਖ ਕੌਮ ਨੂੰ ਚਿੜਾ ਰਹੀਆਂ ਤੇ ਇਹੋ ਜਿਹੇ ਕ੍ਰਿਮੀਨਲ ਲੋਕਾਂ ਨੂੰ ਪਰੋਲਾਂ ਦੇ ਰਹੀਆਂ।
ਕਾਤਲ, ਬਲਾਤਕਾਰੀ ਅਤੇ ਪੰਥ ਦੋਖੀ ਗੁਰਮੀਤ ਰਾਮ ਰਹੀਮ ਨੂੰ, ਡੇਰਾ ਸਿਰਸਾ ਦੇ ਮੁਖੀ ਨੂੰ ਭਾਜਪਾ ਸਰਕਾਰ ਨੇ 14ਵੀਂ ਵਾਰ ਪੈਰੋਲ ਦੇ ਦਿੱਤੀ ਏ ਤੇ ਇਹ ਪੈਰੋਲ 40 ਦਿਨਾਂ ਦੀ ਦਿੱਤੀ ਗਈ ਏ। ਭਾਜਪਾ ਸਰਕਾਰ ਡੇਰਾ ਸਿਰਸਾ ਦੇ ਮੁਖੀ ਦੇ ਨਾਲ ਇੱਕ ਬਲਾਤਕਾਰੀ ਦੇ ਨਾਲ ਜਵਾਈਆਂ ਵਾਂਗ ਵਿਹਾਰ ਕਰ ਰਹੀ ਏ। ਭਾਜਪਾ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਏ। ਭਾਜਪਾ ਸਰਕਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਨੂੰ ਸ਼ਹਿ ਦੇ ਰਹੀ ਏ। ਭਾਜਪਾ ਸਰਕਾਰ ਬਲਾਤਕਾਰੀਆਂ ਨੂੰ ਸ਼ਹਿ ਦੇ ਰਹੀ ਏ। ਭਾਜਪਾ ਸਰਕਾਰ ਕਾਤਲਾਂ ਨੂੰ ਸ਼ਹਿ ਦੇ ਰਹੀ ਏ।
ਔਰ ਇੱਥੋਂ ਵੇਖੋ ਕਿ ਭਾਜਪਾ ਦੀ ਜਿਹੜੀ ਸੋਚ ਹੈ ਨਾ, ਉਹ ਜੱਗ ਜ਼ਾਹਿਰ ਹੁੰਦੀ ਆ ਕਿ ਭਾਜਪਾ ਜਿਹੜੀ ਆ ਭਾਰਤ ਦੇ ਅੱਗੇ ਇਹ ਦੱਸਦੀ ਆ ਵੀ ਅਸੀਂ ਹਿੰਦੂ ਰਾਸ਼ਟਰ ਲੈ ਕੇ ਆਉਣਾ ਵਾ, ਕਿ ਬਲਾਤਕਾਰੀ ਜਿਹੜੇ ਨੇ ਉਹਨਾਂ ਨੂੰ ਪੇਰੋਲ ਦੇਣੀ ਜਾਂ ਉਹਨਾਂ ਨੂੰ ਆਪਣਾ ਜਵਾਈ ਬਣਾਉਣਾ, ਇਹ ਹਿੰਦੂ ਰਾਸ਼ਟਰ ਦਾ ਜਿਹੜਾ ਏਜੰਡਾ ਹੋਏਗਾ।
ਇਹ ਦੁਨੀਆ ਦੇ ਵਿੱਚ ਚਰਚਾ ਚੱਲਦੀ ਪਈ ਹੈ ਕਿ ਇਸ ਤਰ੍ਹਾਂ ਦਾ ਹਿੰਦੂ ਰਾਸ਼ਟਰ ਹੋਏਗਾ ਕਿ ਬਲਾਤਕਾਰੀਆਂ ਨੂੰ ਵਾਰ-ਵਾਰ ਪੈਰੋਲਾਂ ਮਿਲਣਗੀਆਂ ਜਾਂ ਬਲਾਤਕਾਰੀਆਂ ਨੂੰ ਫੜਿਆ ਹੀ ਨਹੀਂ ਜਾਏਗਾ ਜਾਂ ਜਿਨ੍ਹਾਂ ਨੇ ਬਲਾਤਕਾਰ ਕੀਤੇ ਹੋਣਗੇ ਸੋ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਆ ਉਹ ਕੀਤਾ ਜਾਏਗਾ ਕਿ ਜਵਾਈਆਂ ਵਾਂਗ ਉਹਨਾਂ ਦੇ ਨਾਲ ਜਿਹੜਾ ਵਿਹਾਰ ਆ ਉਹ ਕੀਤਾ ਜਾ ਰਿਹਾ। ਇੱਕ ਪਾਸੇ ਹਿੰਦੂ ਰਾਸ਼ਟਰ ਆ ਤੇ ਦੂਜੇ ਪਾਸੇ ਭਾਈ ਸਾਹਿਬ ਸਿੱਖ ਰਾਸ਼ਟਰ ਆ।
ਸਾਡਾ ਖਾਲਸਾ ਰਾਜ ਆ, ਬਾਬਾ ਬੰਦਾ ਸਿੰਘ ਜੀ ਬਹਾਦਰ ਵਾਲਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ, ਸਿੱਖ ਮਿਸਲਾਂ ਦਾ ਰਾਜ, ਤੇ ਹੁਣ ਵੀ ਅਜਿਹਾ ਸਿੱਖ ਰਾਜ ਸਿੱਖ ਜਿਹੜਾ ਆ ਉਹ ਸਥਾਪਿਤ ਕਰਨਾ ਚਾਹੁੰਦੇ ਆ। ਸਾਡੇ ਰਾਜ ਦੇ ਵਿੱਚ ਇੱਕ ਵੀ ਬਲਾਤਕਾਰ ਨਹੀਂ ਹੋਇਆ।
ਔਰ ਦੂਜੇ ਪਾਸੇ ਵੇਖੀਏ ਵੀ ਭਾਜਪਾ ਦੀ ਸਰਕਾਰ ਬਣੀ ਨੂੰ 11 ਸਾਲ ਹੋਏ ਆ ਤੇ 11 ਸਾਲਾਂ ਦੇ ਵਿੱਚ ਯੂਪੀ ਦੇ ਵਿੱਚ ਕਿੰਨੇ ਜਿਹੜੇ ਆ ਦਲਿਤ ਬੱਚੀਆਂ ਦੇ ਨਾਲ, ਛੋਟੀਆਂ ਬੱਚੀਆਂ ਦੇ ਨਾਲ ਜਿਹੜੇ ਬਲਾਤਕਾਰ ਹੋ ਚੁੱਕੇ ਆ। ਇੱਥੋਂ ਤੱਕ ਕਿ ਇਹਨਾਂ ਦਾ ਜਿਹੜਾ ਖੇਡ ਮੰਤਰੀ ਸੀਗਾ, ਉਹਦੇ ਵਾਸਤੇ ਵੀ ਜਿਹੜਾ ਉਹਨੂੰ ਹਟਾਉਣ ਵਾਸਤੇ ਜਿਹੜੀਆਂ ਭਾਰਤ ਦੀਆਂ ਜਿਹੜੀਆਂ ਧੀਆਂ ਵਾ, ਖਿਡਾਰੀ ਧੀਆਂ, ਉਹਨਾਂ ਨੇ ਕਿੰਨਾ ਚਿਰ ਮੋਰਚਾ ਲਾਈ ਰੱਖਿਆ ਤੇ ਫਿਰ ਵੀ ਭਾਜਪਾ ਨੇ ਉਹਨੂੰ ਕੁਝ ਨਹੀਂ ਕਿਹਾ। ਔਰ ਇਹ ਤੋਂ ਵੀ ਗਾਂਹ ਚੱਲ ਜਾਈਏ ਤੇ ਉਹਦੇ ਵਿੱਚ ਆ ਜਾਂਦਾ ਬਿਲਕਿਸ ਬਾਨੋ, ਜਿਹੜਾ ਦੰਗਿਆਂ ਦੇ ਵਿੱਚ ਉਸ ਲੜਕੀ ਦਾ ਬਲਾਤਕਾਰ ਕੀਤਾ ਗਿਆ ਸੀਗਾ, ਉਹਦੀ ਕੁੱਖ ਦੇ ਵਿੱਚ ਪਲਦੇ ਬੱਚੇ ਨੂੰ ਮਾਰ ਦਿੱਤਾ ਗਿਆ ਸੀਗਾ। ਤੇ ਉਹ ਕਿੰਨੀ ਵੀ ਗਿਣਤੀ ਸੀਗੀ, 11 ਕੇ 15 ਦੀ ਜਿਹੜੀ ਗਿਣਤੀ ਸੀਗੀ, ਉਹਨਾਂ ਨੂੰ ਗੁਜਰਾਤ ਸਰਕਾਰ ਨੇ ਇਹ ਕਹਿ ਕੇ ਬਾਹਰ ਕੱਢ ਲੈਂਦਾ ਕਿ ਇਹ ਚੰਗੇ ਨੇ, ਮਤਲਬ ਉਹ ਬ੍ਰਾਹਮਣ ਸੀਗੇ ਸਾਰੇ, ਵੀ ਇਹ ਚੰਗੇ ਬੰਦੇ, ਇਹਨਾਂ ਦਾ ਕਰੈਕਟਰ ਚੰਗਾ, ਚੰਗੇ ਘਰਾਂ ਨੂੰ ਇਹ ਜਿਹੜੇ ਬਿਲੋਂਗ ਕਰਦੇ ਆ, ਇਸ ਕਰਕੇ ਇਹਨਾਂ ਨੂੰ ਮਾਫ ਕਰ ਦਿੱਤਾ ਗਿਆ। ਸਾਨੂੰ ਇਹ ਦੱਸੋ ਵੀ ਚੰਗੇ ਘਰ ਦੇ ਜਿਹੜੇ ਬੱਚੇ ਹੁੰਦੇ ਆ, ਲੋਕਾਂ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਦੇ ਆ। ਔਰ ਭਾਜਪਾ ਦੇ ਅੰਦਰ ਭਾਜਪਾ ਦੇ ਲੀਡਰਾਂ ਨੇ, ਇੱਕ ਭਾਜਪਾ ਦੀ ਜਿਹੜੀ ਹੈ ਨਾ ਲੀਡਰ ਫੜੀ ਗਈ ਆ ਉੱਤਰਾਖੰਡ ਦੇ ਵਿੱਚ, ਉਹਨੇ ਆਪ ਦੀ 13 ਸਾਲਾਂ ਦੀ ਬੱਚੀ ਨੂੰ ਆਪ ਦੇ ਕਿਸੇ ਜਾਣਕਾਰ ਬੰਦੇ ਦੇ ਨਾਲ ਪਾ ਦਿੱਤਾ ਤੇ ਉਹਦਾ ਬਲਾਤਕਾਰ ਕਰਾ ਦਿੱਤਾ, ਉਹਦੇ ਉੱਤੇ ਵੀ ਜਿਹੜਾ ਪਰਚਾ ਦਰਜ ਹੋਇਆ। ਹੁਣ ਮੈਂ ਸਮਝਦਾ ਵਾਂ ਵੀ ਬੀਜੇਪੀ ਨੂੰ ਆਪਣਾ ਨਾਂ ਜਿਹੜਾ ਭਾਰਤੀ ਜਨਤਾ ਪਾਰਟੀ ਤੋਂ ਕੱਟ ਕੇ ਬਲਾਤਕਾਰੀ ਜਨਤਾ ਪਾਰਟੀ ਜਿਹੜਾ ਰੱਖ ਲੈਣਾ ਚਾਹੀਦਾ ਵਾ, ਕਿਉਂਕਿ ਕਿੰਨੀ ਫੇਵਰ ਦੇ ਵਿੱਚ ਹੈ ਬਲਾਤਕਾਰੀਆਂ ਦੇ।
ਇੱਕ ਪਾਸੇ ਤਾਂ ਬੀਜੇਪੀ ਇਹ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਦੇ ਬਹੁਤ ਹਮਾਇਤੀ ਆ, ਤੇ ਜਿਹੜਾ ਡੇਰਾ ਸਿਰਸਾ ਮੁਖੀ ਆ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਉਹਦੇ ਵਿੱਚ ਮਾਸਟਰਮਾਈਂਡ ਆ, ਮੁੱਖ ਦੋਸ਼ੀ ਆ।
ਹਣ ਹੂੰ ਹੂੰ
ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਲੈਣ ਦੇ ਵਾਸਤੇ ਸਿੱਖਾਂ ਨੂੰ ਤਕਰੀਬਨ 1 ਮਹੀਨਾ ਪੰਜਾਬ ਬੰਦ ਕਰਨਾ ਪਿਆ, ਸੜਕਾਂ ਤੇ ਉਤਰਨਾ ਪਿਆ, ਧਰਨੇ ਲਗਾਉਣੇ ਪਏ, ਮੋਰਚੇ ਲਗਾਉਣੇ ਪਏ। ਸਰਕਾਰ ਨੇ ਅਜੇ ਤੱਕ ਬੇਅਦਬੀਆਂ ਦਾ ਇਨਸਾਫ ਨਹੀਂ ਦਿੱਤਾ। ਸਾਰੀ ਗੱਲ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੋਈ ਆ। ਡੇਰਾ ਸਿਰਸਾ ਦਾ ਚੇਲੇ ਹੀ ਕਹਿ ਚੁੱਕੇ ਹੋਏ ਆ ਕਿ ਹਨੀਪ੍ਰੀਤ ਨੇ ਇਹ ਜਿਹੜਾ ਬਲਾਤਕਾਰੀ ਡੇਰਾ ਸਿਰਸਾ ਮੁਖੀ ਦੇ ਨਾਲ ਦੀ ਜਿਹੜੀ ਇਹਦੀ ਰਖੇਲ ਸੀ ਹਨੀਪ੍ਰੀਤ, ਉਹਨੇ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਨੂੰ ਅੰਜਾਮ ਦਿੱਤਾ। ਤੇ ਬੇਅਦਬੀ ਮਾਮਲੇ ਦੇ ਵਿੱਚ ਤਾਂ ਇਹਨੂੰ ਹਾਲੇ ਤੱਕ ਕੋਈ ਸਜ਼ਾ ਨਹੀਂ ਦਿੱਤੀ ਭਾਜਪਾ ਸਰਕਾਰ ਨੇ, ਕੋਈ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ, ਪਰ ਬਲਾਤਕਾਰ ਦੇ ਮਾਮਲੇ 'ਚ ਵੇਖੋ ਵਾਰ-ਵਾਰ ਉਹਨੂੰ ਪੈਰੋਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਇਸ ਤੋਂ ਸਾਫ਼ ਪਤਾ ਲੱਗ ਗਿਆ ਕਿ ਭਾਜਪਾ ਨਾ ਤਾਂ ਸਿੱਖਾਂ ਦੀ ਹਮਾਇਤੀ ਆ ਤੇ ਨਾ ਹੀ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਤਿਕਾਰ ਆ।
ਔਰ ਦੂਸਰੀ ਗੱਲ ਇਹ ਵੀ ਨਜ਼ਰ ਆਉਂਦੀ ਹੈ ਵੀ ਹਿੰਦੂ ਰਾਸ਼ਟਰ ਦੀ ਤਸਵੀਰ ਉਹਨਾਂ ਨੇ ਤੁਹਾਡੇ ਅੱਗੇ ਪੇਸ਼ ਕਰ ਦਿੱਤੀ ਆ ਕਿ ਹਿੰਦੂ ਰਾਸ਼ਟਰ ਦੇ ਵਿੱਚ ਚਾਹੇ ਕੋਈ ਬੰਬ ਧਮਾਕੇ ਕਰੇ, ਸਾਧਵੀ ਪ੍ਰਗਿਆ ਵਰਗੀ, ਕਰਨਲ ਪ੍ਰੋਹਿਤ ਵਰਗੇ ਟ੍ਰੇਨਾਂ ਦੇ ਵਿੱਚ ਜਾਂਦੇ ਮਾਸੂਮਾਂ ਨੂੰ ਮਾਰ ਦੇਣ ਤੇ ਉਹਨਾਂ ਦੇ ਕੇਸ ਖਾਰਜ ਹੋਣਗੇ। ਇਹ ਆ ਪਹਿਲਾ ਜਿਹੜਾ ਏਜੰਡਾ ਆ ਭਾਜਪਾ ਦਾ ਹਿੰਦੂ ਰਾਸ਼ਟਰ ਦਾ। ਦੂਸਰਾ ਏਜੰਡਾ ਜਿਹੜਾ ਆ ਜਾਂਦਾ ਆ, ਗੁਰਮੀਤ ਰਾਮ ਰਹੀਮ ਆ ਜਾਂਦਾ ਵਾ ਵੀ ਇਹ ਬਲਾਤਕਾਰ ਕਰੇ, ਕੁਝ ਵੀ ਕਰੇ, ਇਹਨੂੰ ਦੁਨੀਆ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਜੇਲ੍ਹ ਦਾ ਨਾਂ ਦਿੱਤਾ ਗਿਆ ਵਾ। ਹਰ 6 ਮਹੀਨੇ ਬਾਅਦ, 3 ਮਹੀਨਿਆਂ ਬਾਅਦ ਉਹ ਬਾਹਰ ਆ ਜਾਂਦਾ, 40 ਦਿਨਾਂ ਵਾਸਤੇ, 25 ਦਿਨਾਂ ਵਾਸਤੇ, 30 ਦਿਨਾਂ ਵਾਸਤੇ, ਔਰ ਧੀਆਂ ਭੈਣਾਂ ਦੀ ਪੱਤ ਇਹ ਹੋਏਗੀ। ਔਰ ਆਪਾਂ ਤੁਹਾਨੂੰ ਤੱਥਾਂ ਦੇ ਹਿਸਾਬ ਨਾਲ ਗੱਲ ਕਰਦੇ ਹਾਂ ਕਿ ਕੁਲਦੀਪ ਸਿੰਘ ਸਿੰਗਰ, ਜਿਹੜਾ ਇਹਨਾਂ ਦਾ ਇੱਕ MLA ਸੀਗਾ ਯੂਪੀ ਦੇ ਵਿੱਚ, ਉਹਨੇ ਇੱਕ ਦਲਿਤ ਬੱਚੀ ਦੇ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਸਜ਼ਾ ਦੇਣ ਦੀ ਬਜਾਏ ਉੱਥੋਂ ਦੇ ਲੋਕਾਂ ਨੇ ਉਸ ਬੱਚੀ ਦਾ ਜਬਰੀ ਆਪਣਾ ਕਰ ਦਿੱਤਾ, ਸੰਸਕਾਰ ਕਰ ਦਿੱਤਾ ਤੇ ਉਹਦੇ ਘਰਦਿਆਂ ਨੂੰ ਵੀ ਜਿਹੜਾ ਮਾਰਨ ਤੱਕ ਗਏ ਤੇ ਮਰਵਾ ਵੀ ਦਿੱਤਾ ਵੀ ਪਿੱਛੇ ਕੋਈ ਬਚੇ ਹੀ ਨਾ ਆਵਾਜ਼ ਚੁੱਕਣ ਵਾਲਾ। ਇਹ ਭਾਜਪਾ ਦੀ ਅਸਲ ਤਸਵੀਰ ਆ ਜਿਹੜੀ ਪੂਰੇ ਭਾਰਤ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਆ, ਪਰ ਇਹਨਾਂ ਦਾ ਉਹ ਜਿਹੜਾ ਏਜੰਡਾ ਆ ਪੰਜਾਬ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦਿਆਂਗੇ ਜਿਹੜਾ ਲਾਗੂ ਕਰਨਾ ਚਾਹੁੰਦੇ ਆ।
ਜੀ, ਇੱਕ ਗੱਲ ਅਸੀਂ ਹੋਰ ਵੀ ਸੰਗਤ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਇਸ ਬਲਾਤਕਾਰੀ ਕਾਤਲ ਪੰਥ ਦੋਖੀ ਗੁਰਮੀਤ ਰਾਮ ਰਹੀਮ ਦੀ ਡੇਰਾ ਸਿਰਸਾ ਮੁਖੀ ਦੀ ਤੁਲਨਾ ਕਦੇ ਵੀ ਸਾਡੇ ਬੰਦੀ ਸਿੰਘਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਾਡੇ ਬੰਦੀ ਸਿੰਘ ਉਹ ਤਾਂ ਜੁਝਾਰੂ ਯੋਧੇ ਆ।
ਨਹੀਂ ਕੀਤੀ ਜਾ, ਬਿਲਕੁਲ ਨਹੀਂ ਕੀਤੀ ਜਾ ਸਕਦੀ।
ਪਰ ਫਿਰ ਵੀ ਉਦਾਹਰਨ ਦੇ ਕੇ ਅਸੀਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਇਹ ਜਿਹੜਾ ਆ ਭਾਜਪਾ ਦਾ ਯਾਰ ਅਤੇ ਸੁਖਬੀਰ ਬਾਦਲ ਦਾ ਯਾਰ ਡੇਰਾ ਸਿਰਸਾ ਮੁਖੀ, ਇਹਨੂੰ ਤਾਂ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ।
ਨਹੀਂ, ਭਾਜਪਾ ਦਾ ਯਾਰ ਨਹੀਂ ਕਹਿ ਸਕਦੇ, ਇਹ ਭਾਜਪਾ ਦਾ ਯਾਰ ਕਹਿ ਸਕਦੇ, ਸੁਖਬੀਰ ਬਾਦਲ ਦਾ ਪਿਤਾ ਕਹਿ ਸਕਦੇ।
ਜੀ, ਇਹ ਸੁਖਬੀਰ ਬਾਦਲ ਦਾ ਇਹ ਜਿਗਰੀ ਯਾਰ ਵੀ ਰਿਹਾ, ਫਿਰ ਤੇ ਇਹਨਾਂ ਨੇ ਪਿਤਾ ਬਣਾ ਹੀ ਲਿਆ ਸੀ।
ਹਾਂਜੀ, ਪਿਤਾ, ਹਾਂ ਪਿਤਾ ਹੀ ਹੈ, ਉਹਨੂੰ ਪਿਤਾ ਜੀ ਕਹਿ ਕੇ ਹੀ ਉਹਦੇ ਦਰ ਤੇ ਵੋਟਾਂ ਮੰਗਣ ਜਾਂਦੇ ਸੀਗੇ।
ਬਿਲਕੁਲ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤੇ ਇਹਨਾਂ ਨੇ ਸੜਕਾਂ ਦੇ ਉੱਤੇ ਰੋਲ ਦਿੱਤਾ, ਪੈਰਾਂ ਦੇ ਵਿੱਚ ਰੋਲ ਦਿੱਤਾ ਤੇ ਉਹਦੇ ਜਿਹੜੇ ਆ ਗੁਣ ਗਾਨ ਗਾਉਂਦੇ ਰਹੇ ਆ।
ਪਿੱਠ ਦੇ ਦਿੱਤੀ ਮਹਾਰਾਜ ਨੇ। ਬਿਲਕੁਲ ਬਿਲਕੁਲ, ਹਾਂਜੀ। ਹੂੰ ਹੂੰ
ਜੀ, ਅਸੀਂ ਜਿਹੜੀ ਗੱਲ ਕਰ ਰਹੇ ਸੀ ਕਿ ਇੱਕ ਪਾਸੇ ਇਸ ਕਾਤਲ ਡੇਰਾ ਸਿਰਸਾ ਮੁਖੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਆ, ਦੂਜੇ ਪਾਸੇ ਸਾਡੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ ਆ, ਪਰ ਫਿਰ ਵੀ ਨਾ ਤਾਂ ਉਹਨਾਂ ਨੂੰ ਕੋਈ ਪੈਰੋਲਾਂ ਦਿੱਤੀਆਂ ਜਾ ਰਹੀਆਂ, ਨਾ ਉਹਨਾਂ ਨੂੰ ਜਿਹੜਾ ਰਿਹਾ ਆ ਉਹ ਕੀਤਾ ਜਾ ਰਿਹਾ ਆ। ਇਹ ਸਾਰਾ ਕੁਝ ਤਾਂ ਹੋ ਰਿਹਾ ਆ ਕਿਉਂਕਿ ਅਣਖੀਲੀ ਸਿੱਖ ਕੌਮ ਨੂੰ ਝੁਕਾਇਆ ਜਾ ਸਕੇ, ਅਣਖੀਲੀ ਸਿੱਖ ਕੌਮ ਦੀ ਜਿਹੜੀ ਅਣਖ ਆ, ਸਵੈਮਾਨ ਆ, ਉਹ ਮਾਰਨਾ ਚਾਹੁੰਦੇ ਆ। ਪਰ ਅਸੀਂ ਧੰਨਵਾਦੀ ਆ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ ਵਰਗੇ ਸੂਰਮਿਆਂ ਦੇ, ਜਿਨ੍ਹਾਂ ਨੇ ਆਖਿਆ ਕਿ ਸਾਡੀ ਰਿਹਾਈ ਹੋਵੇ ਭਾਵੇਂ ਨਾ, ਪਰ ਕੌਮ ਦੀ ਆਜ਼ਾਦੀ ਦਾ ਜਿਹੜਾ ਸੰਘਰਸ਼ ਆ ਉਹ ਮੱਧਮ ਨਹੀਂ ਪੈਣਾ ਚਾਹੀਦਾ, ਉਹ ਜਾਰੀ ਰਹਿਣਾ ਚਾਹੀਦਾ ਆ।
ਪਰ ਹਾਂ, ਉਹ ਮੱਧਮ ਨਹੀਂ ਪੈਣਾ ਚਾਹੀਦਾ। ਔਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਲੱਤ ਥੱਲਿਓਂ ਨਿਕਲ ਕੇ ਆਜ਼ਾਦੀ ਨਹੀਂ ਸਾਨੂੰ ਚਾਹੀਦੀ, ਆਜ਼ਾਦ ਅਸੀਂ ਹੋਣਾ ਚਾਹੁੰਦੇ ਹਾਂ, ਪਰ ਅਸੀਂ ਆਪਦੀ ਅਣਖ ਦੇ ਨਾਲ ਆਜ਼ਾਦ ਹੋਵਾਂਗੇ, ਤੁਹਾਡੀਆਂ ਸ਼ਰਤਾਂ ਮੰਨ ਕੇ ਜਿਹੜਾ ਆਜ਼ਾਦ ਉਹ ਆਪਾਂ ਨਹੀਂ ਹੋਣਾ ਚਾਹੁੰਦੇ।
ਹਾਂ ਬਿਲਕੁਲ ਜੀ ਜੀ।
ਔਰ ਇਸ ਤੋਂ ਵੀ ਦੇਖੋ ਆਪਾਂ ਗਾਂਹ ਚੱਲ ਜਾਈਏ ਤੇ ਆਪਾਂ ਇਹ ਸੋਚਦੇ ਹਾਂ ਵੀ ਹਰ ਸਿੱਖ ਜਿਹੜਾ ਨਾ ਇਸ ਚੀਜ਼ ਤੋਂ ਆਹਤ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਦੋਸ਼ੀ ਆ ਜਾਂ ਬਲਾਤਕਾਰ ਦਾ ਦੋਸ਼ੀ ਆ, ਤੇ ਭਾਜਪਾ ਦੇ ਵਿੱਚ ਜਿਹੜੇ ਬੈਠੇ ਸਿੱਖ ਆ, ਪੱਗਾਂ ਦੇ ਵਿੱਚ ਸਿਰ ਫਸਾਉਣ ਵਾਲੇ, ਉਹਨਾਂ ਬੇਅਕਲਾਂ ਨੂੰ ਇਹ ਧਿਆਨ ਨਹੀਂ ਆਉਂਦਾ ਵੀ ਸਾਡੇ ਗੁਰੂ ਦੀਆਂ ਬੇਅਦਬੀਆਂ ਕੀਤੀਆਂ, ਉਹ ਗਧੇ ਕਿਸ ਤਰ੍ਹਾਂ ਦੇ ਹੋਣਗੇ ਉਹ ਵਿਚਾਰੇ ਹੈ।
ਹੂੰ ਹੂੰ ਅਸੀਂ ਉਹਨਾਂ ਸੰਪਰਦਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਉਹਨਾਂ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਉਹਨਾਂ ਸੰਸਥਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਖਾਂਦੇ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਆ, ਖਾਂਦੇ ਤਾਂ ਉਹ ਗੁਰੂ ਪੰਥ ਦਾ ਆ, ਪਰ ਦੇਖੋ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਭਾਜਪਾ ਵਿੱਚ ਗਏ ਤੇ ਅਸੀਂ ਆਏ, ਅਸੀਂ ਜੀ ਸਾਰੇ ਮਸਲੇ ਜਿਹੜੇ ਹੱਲ ਆ ਉਹ ਕਰਵਾ ਲੈਣੇ ਆ।
ਹੂੰ ਹੂੰ ਹੂੰ
ਅਸੀਂ ਜਿਹੜਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਸਿੱਖਾਂ ਨੂੰ ਕਿ ਹਿੰਦੂ ਧਰਮ ਦਾ ਅੰਗ, ਕਹਿੰਦੇ ਅਸੀਂ ਉਹ ਸਿੱਖ ਇੱਕ ਵੱਖਰੀ ਕੌਮ ਵੀ ਲਿਖਾ ਲੈਣਾ ਆ, ਕਹਿੰਦੇ ਅਸੀਂ ਬੰਦੀ ਸਿੰਘ ਵੀ ਰਿਹਾ ਜਿਹੜੇ ਆ ਉਹ ਕਰਵਾ ਲੈਣੇ ਆ ਤੇ ਬਾਕੀ ਜਿਹੜੇ ਸਾਰੇ ਮਸਲੇ ਹੱਲ ਕਰਵਾ ਲੈਣੇ ਆ। ਪਰ ਤੁਸੀਂ ਬੰਦੀ ਸਿੰਘਾਂ ਨੂੰ ਤਾਂ ਕੀ ਰਿਹਾ ਕਰਾਉਣਾ ਸੀ, ਜਿਹੜੇ ਸਿੱਖ ਆਗੂ ਜਾਂ ਸੰਪਰਦਾਵਾਂ ਦੇ ਮੁਖੀ, ਜਥੇਬੰਦੀਆਂ ਦੇ ਮੁਖੀ ਭਾਜਪਾ ਦੇ ਗੁਣ ਗਾਉਂਦੇ ਆ, ਉਹ ਤੁਸੀਂ ਤਾਂ ਡੇਰਾ ਸਿਰਸਾ ਮੁਖੀ ਦੀ ਇੱਕ ਬਲਾਤਕਾਰੀ ਦੀ ਪੈਰੋਲ ਤੱਕ ਨਹੀਂ ਰੁਕਵਾ ਸਕੇ।
ਮੈਂ ਤੁਹਾਨੂੰ ਰਣਜੀਤ ਸਿੰਘ ਜੀ ਇੱਕ ਗੱਲ ਦੱਸਦਾ ਵਾਂ, ਆਪਾਂ ਜਦੋਂ ਵੀ ਸਾਨੂੰ ਪੁੱਛਗਿੱਛ ਵਾਸਤੇ ਸੱਦਿਆ ਜਾਂਦਾ ਦਫ਼ਤਰਾਂ ਦੇ ਵਿੱਚ, ਕਦੀ ਸੀਏ ਸਟਾਫ ਜਾਂ ਥਾਣੇ ਦੇ ਵਿੱਚ ਸਾਨੂੰ ਸੱਦਦੇ ਆ ਨਾ ਵੀ ਆਹ ਕੇਸ ਦੀ ਪੁੱਛਗਿੱਛ ਕਰਨੀ ਆ, ਤੇ ਸਾਨੂੰ ਬਾਹਰ ਇੱਕ ਸੰਤਰੀ ਰੋਕਦਾ, ਇੱਕ ਮਿੰਟ ਰੁਕ ਜਾਓ ਜੀ, ਉਹ ਸਾਡਾ ਚੈੱਕ ਕਰਦਾ ਵੀ ਇਹਨਾਂ ਤੋਂ ਹਥਿਆਰ ਤਾਂ ਨਹੀਂ ਹੈਗਾ, ਤੇ ਫਿਰ ਸਾਨੂੰ ਅੰਦਰ ਜਾਣ ਦਿੰਦਾ।
ਜੀ।
ਤੇ ਭਾਜਪਾ ਦੇ ਵਿੱਚ ਵੀ ਪਹਿਲੋਂ ਬੰਦੇ ਨੂੰ ਖਿਲਾਰਦੇ ਨੇ, ਉਹ ਕਹਿੰਦੇ ਨੇ ਵੀ ਆਪ ਦੀ ਅਣਖ ਬਾਹਰ ਸੁੱਟ ਜਾ, ਆਪ ਦੀ ਅਕਲ ਬਾਹਰ ਸੁੱਟ ਜਾ, ਤੇ ਜਦੋਂ ਤੂੰ ਗਧਾ ਬਣ ਜਾਏਗਾ ਤੇ ਫਿਰ ਸਾਡੇ ਅੰਦਰ ਆ ਜਾ। ਤੇ ਉਹੋ ਜਿਹੇ ਲੋਕ ਆ, ਮੈਂ ਕਈ ਕਹਿੰਦਾ ਵੀ ਕਈ ਲੋਕ ਕਹਿ ਦਿੰਦੇ ਜੀ ਅਸੀਂ ਤੇ ਬਾਣੀ ਬੜੀ ਪੜ੍ਹਦੇ ਹਾਂ, ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਤੇ ਜੇ ਉਹ ਬਾਣੀ ਪੜ੍ਹਦੇ ਆ ਫਿਰ ਉਹ ਪੜ੍ਹਨ ਜੋਗੇ ਰਹਿ ਜਾਂਦੇ, ਵਸਾਉਣ ਜੋਗੇ ਨਹੀਂ ਰਹਿ ਜਾਂਦੇ। ਜਿਨ੍ਹਾਂ ਦੇ ਅੰਦਰ ਬਾਣੀ ਵਸੀ ਆ ਉਹ ਕਦੀ ਵੀ ਕਾਤਲ ਜਮਾਤ ਦੇ ਨਾਲ, ਬਲਾਤਕਾਰੀ ਜਮਾਤ ਦੇ ਨਾਲ ਕਦੀ ਨਹੀਂ ਉਹ ਇੱਕਮਿਕ ਹੋਣਗੇ। ਪਰ ਇਹ ਲੋਕ ਜਿਹੜੇ ਆ ਇੱਕਮਿਕ ਹੋ ਗਏ ਆ, ਇਹਨਾਂ ਦੇ ਉੱਤੇ ਗੁਰੂ ਦੀ ਬਾਣੀ ਦਾ ਵੀ ਕੋਈ ਅਸਰ ਨਹੀਂ ਹੈਗਾ ਵੀ ਜਿਹੜੇ ਬਲਾਤਕਾਰੀ ਬੰਦੇ ਉਹਨਾਂ ਦੇ ਨਾਲ ਤੇ ਕੋਈ ਸਾਂਝ ਨਹੀਂ ਰੱਖਣੀ ਚਾਹੀਦੀ। ਤੇ ਬਲਾਤਕਾਰੀ ਨੂੰ ਪੇਰੋਲ ਜਿਹੜੀ ਆ ਨਾ ਉਹ ਕੋਈ ਜੱਜ ਨਹੀਂ ਦੇ ਰਿਹਾ, ਉਹਨੂੰ ਜਿਹੜੀ ਆ ਹਰਿਆਣੇ ਦੀ ਸਰਕਾਰ ਦੇ ਰਹੀ ਆ। ਹਰਿਆਣੇ 'ਚ ਸਰਕਾਰ ਕਿਹਦੀ ਆ? ਭਾਜਪਾ ਦੀ। ਭਾਜਪਾ 'ਚ ਪਹਿਲੋਂ ਮੁੱਖ ਮੰਤਰੀ ਵੱਖਰਾ ਸੀਗਾ, ਹੁਣ ਮੁੱਖ ਮੰਤਰੀ ਵੱਖਰਾ ਆ, ਤੇ ਚੱਲਦੀ ਕੀ ਆ ਸੋਚ ਜਿਹੜੀ ਭਾਜਪਾ ਦੀ ਆ, ਚਾਹੇ ਖੱਟੜ ਹੋਵੇ ਚਾਹੇ ਨਾਇਬ ਸਿੰਘ ਸੈਣੀ ਹੋਵੇ।
ਭਾਜਪਾ ਸਰਕਾਰ ਨੇ ਪਤਾ ਕੀ ਕੀਤਾ ਭਾਈ ਸਾਹਿਬ, ਮੈਨੂੰ ਲੱਗਦਾ ਕਿ ਇਹ ਜਿਹੜੀ ਹਰਿਆਣਾ ਸਰਕਾਰ ਆ, ਭਾਜਪਾ ਸਰਕਾਰ ਆ, ਜਾਂ ਮੋਦੀ ਹੋਣੇ ਆ, ਜਾਂ ਜਿਹੜਾ ਹੋਰ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੇ ਨਾ ਡੇਰਾ ਸਿਰਸਾ ਮੁਖੀ ਦੇ ਹੱਥ ਵਿੱਚ ਚਾਬੀ ਫੜਾ ਦਿੱਤੀ ਆ ਮਰਜ਼ੀ ਬਾਹਰ ਆ ਜੀ, ਜਦੋਂ ਮਰਜ਼ੀ ਅੰਦਰ ਚੱਲ ਜੀ,
ਵੀ ਜਦੋਂ ਜਦੋਂ ਤੇਰਾ ਦਿਲ ਕਰੇ ਹਨੀਪ੍ਰੀਤ ਨੂੰ ਮਿਲਣ ਦਾ, ਗੁਫਾ ਦੇ ਵਿੱਚ ਜਾਣ ਦਾ ਦਿਲ ਕਰੇ, ਚਾਬੀ ਖੋਲ ਤੇ ਆ ਜਾ। ਤੇ ਹਨੀਪ੍ਰੀਤ ਵਰਗੀਆਂ ਹੋਰ ਵੀ ਜਿਹੜੀਆਂ ਪ੍ਰੇਮਣਾ ਆ,
ਪਿੱਛੇ ਜੇ ਖਬਰ ਵੀ ਸਾਹਮਣੇ ਆਈ ਸੀ ਕਿ ਉਹਨੂੰ ਜੇਲ੍ਹ ਦੇ ਵਿੱਚ ਹਨੀਪ੍ਰੀਤ ਮਿਲ ਸਕਦੀ ਹੈ।
ਹਾਂ ਬਿਲਕੁਲ ਬਿਲਕੁਲ, ਵੀ ਜੋ ਕੰਜਰਖਾਨਾ ਤੂੰ ਬਾਹਰ ਕਰਦਾ ਹਾਂ ਉਹ ਕਰ ਲਾ। ਸੋ ਇਹ ਭਾਜਪਾ ਦੀ ਇਹ ਸੋਚ ਹੀ ਇਹੋ ਜਿਹੀ ਆ। ਤੇ ਜਿਹੜੇ ਭਾਜਪਾ ਦੇ ਵਿੱਚ ਹੋਰ ਵੀ ਜਿਹੜੇ ਲੀਡਰ ਆ ਉਹਨਾਂ ਦੇ ਵੀ ਇਹੋ ਜਿਹੇ ਜਿਹੜੇ ਸਿਲਸਿਲੇ ਬੜੇ ਲੰਬੇ ਸਮੇਂ ਤੋਂ ਚੱਲਦੇ ਆਏ ਤੇ ਚੱਲਦੇ ਹੀ ਰਹਿਣੇ ਆ। ਸੋ ਆਪ ਦੀ ਸੋਚ ਨੂੰ ਕੀ ਕਹਿੰਦੇ ਨੇ ਵੀ ਲੰਡੇ ਨੂੰ ਮੀਣਾ 100 ਕੋਹ ਦੂਰ ਤੇ ਜਾ ਕੇ ਟੱਕਰ ਹੀ ਜਾਂਦਾ ਵਾ।